ਮੈਂ ਨਾ ਤਰਨਤਾਰਨ ਦੇ ਰਹਿਣ ਵਾਲੀ ਹਾਂ। ਇੱਥੇ ਨਾ ਮੈਨੂੰ ਕਿਸੇ ਨੇ ਧੱਕੇ ਨਾਲ ਫਸਾਇਆ ਹੈ। ਛੋਟੇ ਛੋਟੇ ਮੇਰੇ ਬੱਚੇ ਆ। ਇੱਥੇ ਹੋਰ ਵੀ ਪੰਜ ਛੇ ਕੁੜੀਆਂ ਫਸੀਆਂ ਪਈਆਂ ਵਾ। ਇਰਾਕ ਦੇ ਵਿੱਚ ਮੈਂ ਫਸੀ ਹਾਂ। ਕੁਸ਼ਮਾ ਕੰਪਨੀ ਆ। ਇੱਥੇ ਨਾ ਰੋਟੀ ਨਾ ਪਾਣੀ, ਕੁਛ ਨਹੀਂ ਦਿੰਦੇ। ਫੋਨ ਵੀ ਖੋਹਦੇ ਕੁੜੀਆਂ ਦਾ, ਮਾਰਦੇ ਕੁੱਟਦੇ ਬਹੁਤ ਆ, ਬਹੁਤ ਬੁਰਾ ਹਾਲ ਕਰਦੇ ਇੱਥੇ। ਤੇ ਮੈਂ ਫਸ ਗਈ ਹਾਂ। ਕਿਰਪਾ ਕਰਕੇ ਮੈਨੂੰ ਨਿਕਾਲਿਆ ਜਾਵੇ ਇੱਥੋਂ। ਬਹੁਤ ਪਰੇਸ਼ਾਨ ਆ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ ਪਿੱਛੇ, ਘਰ ਪਰਿਵਾਰ ਮੇਰਾ ਪਰੇਸ਼ਾਨ ਆ। ਮੈਨੂੰ ਫੋਨ ਦਿੰਦੇ ਨਹੀਂ ਆ। ਫੋਨ ਸਾਰੀਆਂ ਕੁੜੀਆਂ ਦਾ ਖੋਹ ਕੇ ਰੱਖਿਆ। ਬਹੁਤ ਪਰੇਸ਼ਾਨ ਕਰਦੇ ਇੱਥੇ। ਮੈਂ ਨਾ ਤਰਨਤਾਰਨ ਦੇ ਰਹਿਣ ਵਾਲੀ ਹਾਂ। ਇੱਥੇ ਨਾ ਮੈਨੂੰ ਕਿਸੇ ਨੇ ਧੱਕੇ ਨਾਲ ਫਸਾਇਆ ਹੈ। ਛੋਟੇ ਛੋਟੇ ਮੇਰੇ ਬੱਚੇ ਆ। ਇੱਥੇ ਹੋਰ ਵੀ ਪੰਜ ਛੇ ਕੁੜੀਆਂ ਫਸੀਆਂ ਪਈਆਂ ਵਾ। ਇਰਾਕ ਦੇ ਵਿੱਚ ਮੈਂ ਫਸੀ ਹਾਂ। ਕੁਸ਼ਮਾ ਕੰਪਨੀ ਆ। ਇੱਥੇ ਨਾ ਰੋਟੀ ਨਾ ਪਾਣੀ, ਕੁਛ ਨਹੀਂ ਦਿੰਦੇ। ਫੋਨ ਵੀ ਖੋਹਦੇ ਕੁੜੀਆਂ ਦਾ, ਮਾਰਦੇ ਕੁੱਟਦੇ ਬਹੁਤ ਆ, ਬਹੁਤ ਬੁਰਾ ਹਾਲ ਕਰਦੇ ਇੱਥੇ। ਤੇ ਮੈਂ ਫਸ ਗਈ ਹਾਂ। ਕਿਰਪਾ ਕਰਕੇ ਮੈਨੂੰ ਨਿਕਾਲਿਆ ਜਾਵੇ ਇੱਥੋਂ। ਬਹੁਤ ਪਰੇਸ਼ਾਨ ਆ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ ਪਿੱਛੇ, ਘਰ ਪਰਿਵਾਰ ਮੇਰਾ ਪਰੇਸ਼ਾਨ ਆ। ਮੈਨੂੰ ਫੋਨ ਦਿੰਦੇ ਨਹੀਂ ਆ। ਫੋਨ ਸਾਰੀਆਂ ਕੁੜੀਆਂ ਦਾ ਖੋਹ ਕੇ ਰੱਖਿਆ। ਬਹੁਤ ਪਰੇਸ਼ਾਨ ਕਰਦੇ ਇੱਥੇ। ਮੈਂ ਨਾ ਤਰਨਤਾਰਨ ਦੇ ਰਹਿਣ ਵਾਲੀ ਹਾਂ। ਇੱਥੇ ਨਾ ਮੈਨੂੰ ਕਿਸੇ ਨੇ ਧੱਕੇ ਨਾਲ ਫਸਾਇਆ ਹੈ। ਛੋਟੇ ਛੋਟੇ ਮੇਰੇ ਬੱਚੇ ਆ। ਇੱਥੇ ਹੋਰ ਵੀ ਪੰਜ ਛੇ ਕੁੜੀਆਂ ਫਸੀਆਂ ਪਈਆਂ ਵਾ। ਇਰਾਕ ਦੇ ਵਿੱਚ ਮੈਂ ਫਸੀ ਹਾਂ। ਕੁਸ਼ਮਾ ਕੰਪਨੀ ਆ। ਇੱਥੇ ਨਾ ਰੋਟੀ ਨਾ ਪਾਣੀ, ਕੁਛ ਨਹੀਂ ਦਿੰਦੇ। ਫੋਨ ਵੀ ਖੋਹਦੇ ਕੁੜੀਆਂ ਦਾ, ਮਾਰਦੇ ਕੁੱਟਦੇ ਬਹੁਤ ਆ, ਬਹੁਤ ਬੁਰਾ ਹਾਲ ਕਰਦੇ ਇੱਥੇ। ਤੇ ਮੈਂ ਫਸ ਗਈ ਹਾਂ। ਕਿਰਪਾ ਕਰਕੇ ਮੈਨੂੰ ਨਿਕਾਲਿਆ ਜਾਵੇ ਇੱਥੋਂ। ਬਹੁਤ ਪਰੇਸ਼ਾਨ ਆ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ ਪਿੱਛੇ, ਘਰ ਪਰਿਵਾਰ ਮੇਰਾ ਪਰੇਸ਼ਾਨ ਆ। ਮੈਨੂੰ ਫੋਨ ਦਿੰਦੇ ਨਹੀਂ ਆ। ਫੋਨ ਸਾਰੀਆਂ ਕੁੜੀਆਂ ਦਾ ਖੋਹ ਕੇ ਰੱਖਿਆ। ਬਹੁਤ ਪਰੇਸ਼ਾਨ ਕਰਦੇ ਇੱਥੇ।
ਮੈਂ ਨਾ ਤਰਨ ਤਾਰਨ ਦੇ ਰਹਿਣ ਵਾਲੀ ਹਾਂ। ਇੱਥੇ ਨਾ ਮੈਨੂੰ ਕਿਸੇ ਨੇ ਧੱਕੇ ਨਾਲ ਫਸਾਇਆ ਹੈ। ਛੋਟੇ ਛੋਟੇ ਮੇਰੇ ਬੱਚੇ ਆ। ਇੱਥੇ ਹੋਰ ਵੀ ਪੰਜ ਛੇ ਕੁੜੀਆਂ ਫਸੀਆਂ ਪਈਆਂ ਵਾ। ਇਰਾਕ ਦੇ ਵਿੱਚ ਮੈਂ ਫਸੀ ਹਾਂ। ਕੁਸ਼ਮਾ ਕੰਪਨੀ ਆ। ਇੱਥੇ ਨਾ ਰੋਟੀ ਨਾ ਪਾਣੀ, ਕੁਛ ਨਹੀਂ ਦਿੰਦੇ। ਫੋਨ ਵੀ ਖੋਹਦੇ ਕੁੜੀਆਂ ਦਾ, ਮਾਰਦੇ ਕੁੱਟਦੇ ਬਹੁਤ ਆ, ਬਹੁਤ ਬੁਰਾ ਹਾਲ ਕਰਦੇ ਇੱਥੇ। ਤੇ ਮੈਂ ਫਸ ਗਈ ਹਾਂ। ਕਿਰਪਾ ਕਰਕੇ ਮੈਨੂੰ ਨਿਕਾਲਿਆ ਜਾਵੇ ਇੱਥੋਂ। ਬਹੁਤ ਪਰੇਸ਼ਾਨ ਆ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ ਪਿੱਛੇ, ਘਰ ਪਰਿਵਾਰ ਮੇਰਾ ਪਰੇਸ਼ਾਨ ਆ। ਮੈਨੂੰ ਫੋਨ ਦਿੰਦੇ ਨਹੀਂ ਆ। ਫੋਨ ਸਾਰੀਆਂ ਕੁੜੀਆਂ ਦਾ ਖੋਹ ਕੇ ਰੱਖਿਆ। ਬਹੁਤ ਪਰੇਸ਼ਾਨ ਕਰਦੇ ਇੱਥੇ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।